ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਇਸ ਵੀਡੀਓ 'ਚ ਆਪਾਂ ਕਰਨ ਜਾ ਰਹੇ ਹਾਂ ਜੀ ਸਾਡੇ ਰੋਜ਼ਾਨਾ ਜੀਵਨ ਵਿੱਚ ਵਰਤੋਂ ਹੋਣ ਵਾਲੀਆਂ ਜਿਹੜੀਆਂ ਸਬਜ਼ੀਆਂ ਅਸੀਂ ਖਾਂਦੇ ਹਾਂ, ਉਹਨਾਂ ਦੇ ਨਾਮ ਅੱਜ ਆਪਾਂ ਪੰਜਾਬੀ ਤੋਂ ਅੰਗਰੇਜ਼ੀ ਵਿੱਚ ਤੇ ਨਾਲ ਨਾਲ ਇਹਦੀ ਹਿੰਦੀ ਵੀ ਜਿਹੜੀ ਕੀਤੀ ਹੋਈ ਆਪਾਂ ਅੱਜ ਸਿੱਖਾਂਗੇ। ਸੋ ਸਭ ਤੋਂ ਪਹਿਲਾਂ ਜੀ ਖੀਰਾ, ਕੁਕੁਮਰ, ਕਰੇਲਾ, ਬਿਟਰ ਗੌਰਡ। ਬਿਟਰ ਇਸ ਕਰਕੇ ਇਸ ਨੂੰ ਕਿਹਾ ਜਾਂਦਾ ਕਿਉਂਕਿ ਇਹਦੀ ਤਸੀਰ ਥੋੜ੍ਹੀ ਕੌੜੀ ਹੁੰਦੀ ਹੈ। ਲੌਕੀ, ਪੰਜਾਬੀ 'ਚ ਅੱਲ ਵੀ ਕਹਿ ਦਿੰਦੇ ਹਾਂ। ਬੋਟਲ ਗੌਰਡ, ਤੁਰਈ ਭਾਵ ਤੋਰੀ ਅਸੀਂ ਪੰਜਾਬੀ 'ਚ ਕਹਿੰਦੇ ਹਾਂ। ਰਿਜ ਗੌਰਡ, ਸ਼ੱਕਰਕੰਦੀ, ਸ਼ੱਕਰਕੰਦ ਲਿਖਿਆ ਹੋਇਆ ਹੈ। ਸਵੀਟ ਪੋਟੈਟੋ, ਕਿਉਂਕਿ ਇਹ ਆਲੂ ਦੀ ਸ਼ੇਪ ਦੀ ਪ੍ਰਜਾਤੀ ਆਉਂਦੀ ਹੈ, ਪਰ ਇਹ ਮਿੱਠੀ ਹੋਣ ਕਰਕੇ ਇਹਨੂੰ ਸਵੀਟ ਪੋਟੈਟੋ ਕਿਹਾ ਜਾਂਦਾ ਹੈ। ਕੱਦੂ, ਇਹਨੂੰ ਅਸਲ ਜੇਕਰ ਠੇਠ ਪੰਜਾਬੀ 'ਚ ਗੱਲ ਕਰੀਏ ਤਾਂ ਪੇਠਾ ਕਿਹਾ ਜਾਂਦਾ ਜੀ ਮਾਲਵੇ ਖੇਤਰ ਵਿੱਚ। ਪੰਪਕਿਨ। ਨੈਕਸਟ ਹੈ ਜੀ ਆਪਣੇ ਕੋਲੇ ਆਲੂ, ਪੋਟੈਟੋਸ, ਬੈਂਗਣ, ਬ੍ਰਿੰਜਲ, ਸ਼ਿਮਲਾ ਮਿਰਚ, ਕੈਪਸਿਕਮ, ਚੁਕੰਦਰ, ਬੀਟਰੂਟ ਤੇ ਲਾਸਟ ਹੈ ਆਪਣੇ ਕੋਲ ਜੀ ਕਟਹਲ, ਜੈਕ ਫਰੂਟ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆ ਗਿਆ ਹੋਊਗਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਹਰ ਦਿਨ ਕੁਝ ਨਵੇਂ ਤੋਂ ਨਵਾਂ ਸਿੱਖਣ ਦੇ ਲਈ ਕਿਰਪਾ ਕਰਕੇ ਜੁੜੇ ਰਹੋ ਸਾਡੇ ਨਾਲ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ। ਧੰਨਵਾਦ।